ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਗੁਰੂ ਨਾਨਕ ਨੈਸ਼ਨਲ ਕਾਲਜ ਦੇ ਵਿੱਚ ਪਹੁੰਚੇ ਆ, ਬੁਆਏ ਜਿਹੜਾ ਹੈਗਾ ਵਾ, ਜਿੱਥੇ ਕਿ ਇੱਕ ਮੈਂ ਦਿਖਾ ਦਵਾਂ, ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਵੱਲੋਂ ਸੁਵਿਧਾ ਕੈਂਪ ਲਗਾਇਆ ਜਾ ਰਿਹਾ, ਜਿਹੜਾ ਅਠਾਈ ਤੇ ਉਨੱਤੀ ਤਰੀਕ ਨੂੰ ਇੱਥੇ ਲੱਗ ਰਿਹਾ ਵਾ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਸੁਵਿਧਾਵਾਂ ਦੇ, ਜਾਣੀ ਕਿ ਚਾਹੇ ਕੋਈ ਬੱਸ ਪਾਸ ਹੋਵੇ ਜਾਂ ਪੰਜ ਪੰਜ ਮਰਲੇ ਦੇ ਪਲਾਟ ਹੋਣ। ਮੇਰੇ ਪਿੱਛੇ ਦੇਖ ਸਕਦੇ ਹੋ, ਬਹੁਤ ਸਾਰੇ ਬਿਜਲੀ ਕਨੈਕਸ਼ਨ ਘਰਾਂ ਦੇ ਵਿੱਚ ਅ, ਪ- ਹੋਰ ਹੋਣ ਜਾਂ ਐਲਪੀਜੀ ਗੈਸ ਕਨੈਕਸ਼ਨ ਹੋਣ, ਬੱਚਿਆਂ ਦੀ ਸਕਾਲਰਸ਼ਿਪ ਹੋਵੇ, ਇਹ ਤਰ੍ਹਾਂ ਤਰ੍ਹਾਂ ਦੀਆਂ ਸੁਵਿਧਾਵਾਂ ਦਾ ਇੱਥੋਂ ਤੁਸੀਂ ਫਾਇਦਾ ਲੈ ਸਕਦੇ ਹੋ। ਇਹ ਦੋ ਦਿਨ ਦਾ ਕੈਂਪ ਇੱਥੇ ਲੱਗਾ, ਜਿੱਥੇ ਡੀਸੀ ਸਾਹਿਬ ਨੇ ਖੁਦ ਇੱਥੇ ਆ ਕੇ ਹਾਜ਼ਰੀ ਭਰੀ ਆ ਤੇ ਇੱਥੇ ਆ ਕੇ ਅ, ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਆ। ਔਰ ਇੱਥੇ ਬਹੁਤ ਮੈਂ ਦਿਖਾ ਦਵਾਂ, ਮੇਰੇ ਪਿਛਲੇ ਪਾਸੇ ਤੁਸੀਂ ਦੇਖੋ, ਇੱਥੇ ਹਰਿਆ ਭਰਿਆ ਅ, ਦਿਖਾਉਣ ਦੇ ਲਈ ਮੇਰੇ ਨਾਲ ਨਾਲ ਆਓ, ਮੈਂ ਦਿਖਾਨਾ ਤੁਹਾਨੂੰ। ਨਾਲ ਨਾਲ ਇੱਥੇ ਇੱਕ ਬਲੱਡ ਕੈਂਪ ਵੀ ਚੱਲ ਰਿਹਾ। ਬਲੱਡ ਕੈਂਪ ਦੀਆਂ ਇਹ ਤਸਵੀਰਾਂ ਆ, ਜਿਹੜਾ ਕਿ ਯੂਥ ਵੈਲਫੇਅਰ ਕਲੱਬ ਨਕੋਦਰ ਵੱਲੋਂ ਇੱਥੇ ਬਲੱਡ ਕੈਂਪ ਲੱਗ ਰਿਹਾ ਵਾ। ਬਲੱਡ ਕੈਂਪ ਦੇ ਨਾਲ ਨਾਲ ਇੱਥੇ ਇੱਕ ਬਹੁਤ ਹਰਿਆ ਭਰਿਆ ਰੱਖਣ ਦੇ ਲਈ ਅ, ਬੂਟੇ ਵੰਡੇ ਜਾ ਰਹੇ ਨੇ, ਛਾਂਦਾਰ ਹਵਾਦਾਰ ਬੂਟੇ ਆ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਇਹ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਆ ਇੱਥੇ, ਜਿਹੜਾ ਜੋ ਕਿ ਇੱਥੇ ਪ- ਜ਼ਿਲ੍ਹਾ ਜਲੰਧਰ ਪ੍ਰਸ਼- ਪ੍ਰਸ਼ਾਸਨ ਵੱਲੋਂ ਜਿਹੜਾ ਦੋ ਦਿਨਾਂ ਸੁਵਿਧਾ ਕੈਂਪ ਲਗਾਇਆ ਜਾ ਰਿਹਾ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ ਤੇ ਲੋਕ ਬਹੁਤ ਉਤਸ਼ਾਹ ਹੋ ਕੇ ਇੱਥੇ ਆ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਤਸਵੀਰਾਂ।
ਅੱਜ ਤੋਂ ਤਕਰੀਬਨ ਦੋ ਹਫ਼ਤੇ ਪਹਿਲਾਂ ਮਾਨਯੋਗ ਸੀਐਮ ਸਾਹਿਬ ਦੀ ਸਾਰੀ ਡਿਪਟੀ ਕਮਿਸ਼ਨਰਸ ਪ- ਪੰਜਾਬ ਦੇ ਨਾਲ ਮੀਟਿੰਗ ਹੋਈ ਸੀਗੀ ਤੇ ਉਹਦੇ ਵਿੱਚ ਉਹਨਾਂ ਵੱਲੋਂ ਇਹ ਹੁਕਮ ਕੀਤਾ ਗਿਆ ਸੀਗਾ ਵੀ ਸਾਰੇ ਡਿਪਟੀ ਕਮਿਸ਼ਨਰਸ ਆਪਣੇ ਜ਼ਿਲ੍ਹੇ ਦੇ ਵਿੱਚ ਲੋਕਾਂ ਦੇ ਅ, ਲਈ ਇਹ ਸੁਵਿਧਾ ਕੈਂਪਸ ਦਾ ਆਯੋਜਨ ਅ, ਕਰਨਗੇ। ਸੋ ਉਹਨਾਂ ਦੀ ਪਾਲਣਾ ਕਰਦੇ ਹੋਏ ਅੱਜ ਪੂਰੇ ਡਿਸਟ੍ਰਿਕਟ ਜਲੰਧਰ ਦੇ ਵਿੱਚ ਸੁਵਿਧਾ ਕੈਂਪਸ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਲੰਧਰ ਡਿਸਟ੍ਰਿਕਟ ਦੇ ਵਿੱਚ ਐਸਡੀਐਮ ਜਲੰਧਰ ਇੱਕ ਤੇ ਦੋ, ਇਹਨਾਂ ਦੇ ਲਈ ਸੁਵਿਧਾ ਕੈਂਪ ਜਿਹੜਾ ਡੀਸੀ ਆਫਿਸ ਦੇ ਵਿੱਚ ਹੈ ਤੇ ਅੱਜ ਨਕੋਦਰ ਦੇ ਵਿੱਚ ਅ, ਇੱਥੇ ਵੀ ਸੁਵਿਧਾ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਖਾਸ ਕਰ ਜਿਹੜੀ ਹੈ ਪੰਜ ਮਰਲੇ ਪਲਾਟਸ ਨੂੰ ਲੈ ਕੇ, ਆਪਣੀ ਪੈਨਸ਼ਨ ਜਿੰਨੀ ਵੀ ਹੈਗੀ, ਆਯੁਸ਼ਮਾਨ ਕਾਰਡ, ਇਹਨਾਂ ਦੀ ਸਕੀਮਾਂ ਤੇ ਹੋਰ ਵੱਖ-ਵੱਖ ਜਿਹੜੀ ਵੀ ਗਵਰਨਮੈਂਟ ਅਦਾਰੇ ਨੇ, ਤਕਰੀਬਨ ਅਠਾਰਾਂ ਤੋਂ ਉੱਨੀ ਸਕੀਮਾਂ ਹੈਗਾ, ਉਹਨਾਂ ਸਾਰਿਆਂ ਦੇ ਆਫੀਸਰ ਇੱਥੇ ਬੈਠੇ ਨੇ ਤੇ ਇਹ ਕੈਂਪ ਅੱਜ ਵੀ ਇੱਥੇ ਲੱਗੇਗਾ ਤਾਂ ਕੱਲ ਵੀ ਇਸੇ ਸੇਮ ਪ੍ਰੀਮਾਈਸਿਸ ਦੇ ਵਿੱਚ ਇਹ ਕੈਂਪ ਹੋਏਗਾ। ਸੋ ਮੈਂ ਇਹ ਅਪੀਲ ਕਰਨਾ ਚਾਹੁੰਦਾ ਸਾਰੇ ਅ, ਇਲਾਕਾ ਨਿਵਾਸੀਆਂ ਨੂੰ ਵੀ, ਜਲੰਧਰ ਨਿਵਾਸੀਆਂ ਨੂੰ ਵੀ ਆ ਕੇ ਇੱਥੇ ਇਸ ਕੈਂਪ ਦਾ ਫਾਇਦਾ ਉਠਾਇਆ ਜਾਵੇ।
ਅੱਜ ਜਿਸ ਤਰ੍ਹਾਂ ਡੀਸੀ ਸਾਹਿਬ ਨੇ ਦੱਸਿਆ ਕਿ ਇਹ ਸੁਵਿਧਾ ਕੈਂਪ ਸਾਰੇ ਜ਼ਿਲ੍ਹੇ ਦੇ ਵਿੱਚ ਲਾ ਰਹੇ ਆ ਤੇ ਅੱਜ ਨਕੋਦਰ ਦੇ ਵਿੱਚ ਦੋ ਦਿਨਾਂ ਦਾ ਇਹ ਕੈਂਪ ਲਾ ਰਿਹਾ। ਇੱਥੇ ਦੀ ਮੈਡਮ ਐਸਡੀਐਮ ਔਰ ਬਾਕੀ ਸਾਰੇ ਸਟਾਫ ਨੇ ਬੜੀ ਮਿਹਨਤ ਕਰਕੇ ਇਹ ਸਾਰਾ ਅਰੇਂਜਮੈਂਟ ਕੀਤਾ। ਇਦਾਂ ਹੀ ਨਾਲ ਅੱਖਾਂ ਦਾ ਜੋ ਕੈਂਪ ਆ, ਉਹ ਵੀ ਅ, ਲੱਗਾ ਹੈਗਾ ਤੇ ਮੈਂ ਇਹ ਆਸ ਰੱਖਦਾ ਕਿ ਡੀ ਸਾਹਿਬ ਨੇ ਬੜੀ ਵਿਸਥਾਰ ਨਾਲ ਤੁਹਾਡੇ ਨਾਲ ਗੱਲ ਕਰ ਲਈ ਆ ਤੇ ਇਹ ਸਾਰਿਆਂ ਦੇ ਫਾਇਦੇ ਦੀ ਗੱਲ ਆ।
ਆਪਣੀ ਵਾਰੀ ਸਿਰ ਸਾਰਾ ਕਰਨ, ਰਸ਼ ਨਾ ਪਾਉਣ। ਇਸ ਤਰ੍ਹਾਂ ਦਾ ਮੰਨ ਲਓ ਅਰੇਂਜਮੈਂਟ ਕਰਕੇ ਮੈਂ ਸਮਝਦਾ ਕਿ ਇਸ ਜਿਹੜੇ ਕੈਂਪ ਦਾ ਫਾਇਦਾ ਲੈਣਾ ਚਾਹੀਦਾ। ਸਾਡੇ ਜਿਹੜੇ ਸਾਥੀ ਆ, ਲੋੜਵੰਦ ਆ, ਤੇ ਲੋੜਵੰਦਾਂ ਨੂੰ ਹੀ ਆਪਣਾ ਮੰਨ ਲਓ ਕੰਮ ਕਰਾਉਣ ਦੇ ਲਈ ਆਉਣਾ ਚਾਹੀਦਾ। ਜਿਹੜੇ ਲੋੜਵੰਦ ਨਹੀਂ, ਉਹ ਐਵੇਂ ਮੈਂ ਸਮਝਦਾ ਵੀ ਕਈ ਵਾਰੀ ਵਾਧੂ ਆ ਕੇ ਰਸ਼ ਪਾਉਂਦੇ ਆ ਤੇ ਸਾਰਾ ਪ੍ਰੋਗਰਾਮ ਵਿਗੜ ਜਾਂਦਾ। ਇਸ ਕਰਕੇ ਇਹੀ ਬੇਨਤੀ ਕਰਦੇ ਹੋਏ ਕਿ ਜਿਹੜੇ ਲੋੜਵੰਦ ਸਾਡੇ ਸਾਥੀ ਆ, ਉਹਨਾਂ ਦੀ ਪੂਰੀ ਮਦਦ ਕਰਕੇ ਉਹਨਾਂ ਨੂੰ ਜੋ ਸਰਕਾਰ ਨੇ ਫਾਇਦੇ ਦਿੱਤੇ ਆ, ਉਹਦਾ ਲਾਭ ਉਠਾ ਸਕਣ। ਧੰਨਵਾਦ ਜੀ।
ਤੇ ਸਰ, ਇਹਦੇ ਵਾਸਤੇ ਕੋਈ ਸਰਵੇ ਵੀ ਕੀਤਾ ਗਿਆ ਹੈਗਾ, ਜਿਹੜੇ ਪੰਜ ਪੰਜ ਪਲਾਟ ਮਰਲੇ ਦੇ ਪਲਾਟ ਦਿੱਤੇ ਜਾ ਰਹੇ ਹੈਗੇ?
ਉਹ ਤਾਂ ਸਰਵੇ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਸਰਵੇ ਦੇ ਤੌਰ ਤੇ ਮੰਨ ਲਓ ਸਰਪੰਚ, ਪੰਚ ਜੋ ਵੀ ਹੈਗੇ ਆ, ਉਹ ਰਿਕਮੈਂਡ ਕਰ ਰਹੇ।
ਅੱਜ ਗੁਰੂ ਨਾਨਕ ਨੈਸ਼ਨਲ ਕਾਲਜ ਬॉयਜ਼ ਦੇ ਵਿੱਚ ਅਸੀਂ ਸੁਵਿਧਾ ਕੈਂਪ ਲਗਾਇਆ ਹੈ। ਇਹ ਸੁਵਿਧਾ ਕੈਂਪ ਸਵੇਰੇ ਨੌ ਵਜੇ ਤੋਂ ਪੰਜ ਵਜੇ ਤੱਕ ਅਠਾਈ ਅਤੇ ਉਨੱਤੀ ਤਰੀਕ ਨੂੰ ਇੱਥੇ ਲਗਾਤਾਰ ਚੱਲੇਗਾ। ਮੇਰੀ ਬੇਨਤੀ ਸਾਰਿਆਂ ਨੂੰ ਹੈ ਕਿ ਇਸ ਸੁਵਿਧਾ ਕੈਂਪ ਦੇ ਵਿੱਚ ਸਾਡੇ ਤਕਰੀਬਨ ਪੰਦਰਾਂ ਮਹਿਕਮਿਆਂ ਦੇ ਬੰਦੇ ਬੈਠੇ ਨੇ ਔਰ ਉਹਨਾਂ ਦੇ ਕੋਲ ਆਪਣੇ ਫਾਰਮਸ ਨੇ। ਅਸੀਂ ਜ਼ੀਰੋਕਸ ਮਸ਼ੀਨ ਵੀ ਲਾਈ ਹੋਈ ਹੈ। ਸੋ ਪੰਜ ਪੰਜ ਮਰਲਾ ਕੈਂਪ, ਦੋ ਕਿਲੋਵਾਟ ਬਿਜਲੀ ਮੁਆਫੀ ਦੀ ਜੋ ਸਕੀਮ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਐਂਡ ਬੱਸ ਪਾਸ ਆਸ਼ੀਰਵਾਦ ਸਕੀਮ ਜੋ ਹੈ, L P G gas connection ਦੀ ਸਕੀਮ ਹੈ, I H H L the scheme ਹੈ। ਸੋ ਸਾਰੀਆਂ ਸਕੀਮਸ ਜਿਹੜੀਆਂ ਹੈਗੀਆਂ ਉਹ ਸਾਡੇ ਕੋਲ ਹੈ ਔਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਜਿੱਥੇ ਵੀ ਤੁਸੀਂ ਕਿਸੇ ਡਿਪਾਰਟਮੈਂਟ ਜਾਣ ਦੀ ਲੋੜ ਨਹੀਂ। ਦੋ ਦਿਨ ਸਾਡੇ ਸਾਰੇ ਮਹਿਕਮੇ ਇੱਥੇ ਬੈਠੇ ਨੇ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ ਔਰ ਤੁਸੀਂ ਆਪਣਾ ਕੋਸ਼ਿਸ਼ ਕਰੋ ਕਿ ਆਪਣੇ ਪ੍ਰੂਫ ਜਿਹੜੇ ਆ ਉਹ ਤੁਸੀਂ ਨਾਲ ਹੀ ਲੈ ਕੇ ਆਓ। ਮੇਰੀ ਬੇਨਤੀ ਹੈ ਕਿ ਜਿਹੜਾ ਆਪਣਾ ਆਧਾਰ ਕਾਰਡ ਹੈ ਜਾਂ ਜੋ ਵੀ ਕੋਈ ਪ੍ਰੂਫ ਨਾਲ ਲੱਗਦੇ ਨੇ ਆਪਣੀ ਫਾਈਲ ਦੇ, ਉਹ ਘਰੋਂ ਲੈ ਕੇ ਆਓ। ਇੱਥੇ ਜ਼ੀਰੋਕਸ ਮਸ਼ੀਨ ਸਾਡੇ ਕੋਲ ਲੱਗੀ ਹੋਈ ਹੈ ਔਰ ਇਸ ਤੋਂ ਇਲਾਵਾ ਅਸੀਂ ਬਲੱਡ ਡੋਨੇਸ਼ਨ ਕੈਂਪ ਦਾ ਵੀ ਇੱਥੇ ਆਯੋਜਨ ਕੀਤਾ ਹੈ ਔਰ ਮੈਨੂੰ ਬੜੀ ਦੱਸਣ ਲੱਗੇ ਖੁਸ਼ੀ ਹੋ ਰਹੀ ਹੈ ਕਿ ਸਾਰਾ ਸ਼ਹਿਰ ਵਾਸੀ ਜਿਹੜੇ ਹੈ, ਸਾਡੇ ਐਮ ਸੀ ਸਾਹਿਬਾਨ, ਕ ਆਪਣੇ ਕਮੇਟੀ ਦੇ ਵਿੱਚੋਂ ਔਰ ਕਾਲਜ ਦੇ ਸਟੂਡੈਂਟ ਜਿਹੜੇ ਹੈਗੇ, ਉਹ ਵੱਧ ਚੜ੍ਹ ਕੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਹੈ। ਨਾਲ ਅਸੀਂ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਵੀ ਕੀਤਾ ਹੈਗਾ। ਸੋ ਉੱਥੇ ਵੀ ਸਾਡੇ ਬੜੇ ਅੱਛੇ ਮਾਹਰ ਡਾਕਟਰ ਬੈਠੇ ਨੇ ਔਰ ਨਾਲ ਉਹ ਆਪਣੀਆਂ ਮੈਡੀਸਨਸ ਵੀ ਲ ਲੈ ਕੇ ਆਏ ਨੇ, ਜੋ ਬਹੁਤ ਹੀ ਫ ਮਤਲਬ ਘੱਟ ਕੀਮਤ ਜਾਂ ਲਗਭਗ ਫ੍ਰੀ ਜਿਹੜੀਆਂ ਹੈਗੀਆਂ ਪੇਸ਼ੈਂਟਸ ਨੂੰ ਦਿੱਤੀਆਂ ਜਾਣਗੀਆਂ। ਸੋ ਮੇਰੀ ਆਪ ਸਭ ਨੂੰ ਇਹੀ ਅਪੀਲ ਹੈ ਕਿ ਇਸ ਕੈਂਪ ਦਾ ਤੁਸੀਂ ਵੱਧ ਚੜ੍ਹ ਕੇ ਆਪਾਂ ਆਪਾਂ ਫਾਇਦਾ ਲਈਏ ਔਰ ਸਾਡੀ ਕੋਸ਼ਿਸ਼ ਹੈ, ਕਿਉਂਕਿ ਦੋ ਦਿਨ ਅਸੀਂ ਇਹ ਕੈਂਪ ਲਾਇਆ ਹੈ, ਸੋ ਜ਼ਰੂਰੀ ਨਹੀਂ ਕਿ ਅੱਜ ਹੀ ਆਪਾਂ ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ। ਸੋ ਤੁਸੀਂ ਕੱਲ੍ਹ ਵੀ ਆ ਸਕਦੇ ਹੋ। ਅਸੀਂ ਇਸ ਨੂੰ ਕੱਲ੍ਹ ਜਿਹੜਾ ਹੈਗਾ ਹੋਰ ਥੋੜ੍ਹਾ ਅਸੀਂ ਇਹਨੂੰ ਵਧਾ ਕੇ, ਤਾਂ ਕਿ ਕਿਉਂਕਿ ਮੈਂ ਦੇਖਿਆ ਕਿ ਸਾਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ, ਸੋ ਅਸੀਂ ਇਸ ਨੂੰ ਹੋਰ ਦੂਜੇ ਪਾਸੇ ਵੀ ਅਸੀਂ ਇਸ ਨੂੰ ਔਰਗਨਾਈਜ਼ ਕਰਵਾਵਾਂਗੇ।
ਬਿਲਕੁਲ ਮੈਮ, ਕੈਂਪ ਤਾਂ ਬਿਲਕੁਲ ਸਫਲ ਚੱਲ ਰਿਹਾ ਜੀ।
ਅ, ਜਿਹੜੇ ਪੇਂਡੂ ਲੋਕ ਆ, ਅਨਪੜ੍ਹ ਕਹਿ ਸਕਦੇ ਆ ਕਿ ਉਹਨਾਂ ਨੂੰ ਜਿਹੜੇ ਫਾਰਮ ਆ ਉਹ ਫਿਲਅਪ ਕਰਨ ਦੀ ਪ੍ਰੋਬਲਮ ਆ।
ਸਾਰੇ ਸਾਡੇ ਪ ਜਿੰਨੇ ਪਟਵਾਰੀ ਸਾਹਿਬਾਨ ਨੇ ਜੀ, ਸਾਡੀ ਸਬ ਡਿਵੀਜ਼ਨ ਦੇ ਸਾਡੇ ਕੋਲ ਬਾਰਾਂ ਪਟਵਾਰੀ ਨੇ, ਸਾਡੇ ਬਾਰਾਂ ਦੇ ਬਾਰਾਂ ਪਟਵਾਰੀ ਸਾਰੇ ਕਾਊਂਟਰਸ 'ਤੇ ਬੈਠੇ ਨੇ, ਉਹ ਫੋਰਮ ਭਰ ਕੇ ਜਿਹੜਾ ਹੈਗਾ ਦੇ ਰਹੇ ਨੇ। ਇਸ ਤੋਂ ਇਲਾਵਾ ਕਿਉਂਕਿ ਸਾਨੂੰ ਮਤਲਬ ਸਾਡੀ ਉਮੀਦ ਨਾਲੋਂ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ ਹੈ, ਸੋ ਇਸ ਤੋਂ ਇਲਾਵਾ ਅਸੀਂ ਜਿਹੜਾ ਹੈ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਬਾਅਦ ਦੁਪਹਿਰ ਅਸੀਂ ਇੱਕ ਇੱਕ ਬੰਦਾ ਐਕਸਟਰਾ ਹਰ ਮਹਿਕਮੇ ਦਾ ਨਾਲ ਹੋਰ ਲਗਵਾ ਦਈਏ। ਕਾਲਜ ਦਾ ਬੜਾ ਸਹਿਯੋਗ ਹੈ, ਗੁਰੂ ਨਾਨਕ ਨੈਸ਼ਨਲ ਕਾਲਜ ਦਾ ਸਾਨੂੰ, ਉਹਨਾਂ ਨੇ ਆਪਣਾ ਵਿਹੜਾ ਜਿਹੜਾ ਇਸ ਕੰਮ ਵਾਸਤੇ ਰੱਖਿਆ ਹੈ, ਲੋਕ ਭਲਾਈ ਸਕੀਮਾਂ ਵਾਸਤੇ। ਸੋ ਕਾਲਜ ਦਾ ਵੀ ਅਸੀਂ ਕਾਲਜ ਵੱਲੋਂ ਵੀ ਸਾਨੂੰ ਪੂਰੀ ਸਪੋਰਟ ਹੈ। ਅਸੀਂ ਹੋਰ ਮੈਨ ਪਾਵਰ ਜਿਹੜੀ ਹੈ ਉਹ ਲਾ ਰਹੇ ਹਾਂ। ਸਾ ਇਹ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਲੋਕ ਇਸ ਦਾ ਫਾਇਦਾ ਚੁੱਕਣ ਲਈ ਆ ਰਹੇ ਹੈ। ਅਸੀਂ ਨਾਲ ਦੀ ਨਾਲ ਚੇਂਜਸ ਜਿਹੜੇ ਆ, ਮੈਨ ਪਾਵਰ ਵਧਾਉਣੀ ਹੈ ਜਾਂ ਆਪਣੇ ਕੰਪਿਊਟਰ ਸੈਟਸ ਵੀ ਨਾਲ ਲੈ ਕੇ ਬੈਠੇ ਆ, ਸੋ ਨਾਲ ਦੀ ਨਾਲ ਅਸੀਂ ਕਰਦੇ ਰਵਾਂਗੇ।
ਮੈਮ, ਇਸ ਤਰ੍ਹਾਂ ਦੇ ਕੈਂਪ ਅੱਗੇ ਵੀ ਜਾਰੀ ਰਹਿਣਗੇ?
ਹਾਂਜੀ, ਬਿਲਕੁਲ ਜਾਰੀ ਰਹਿਣਗੇ, ਡੈਫੀਨੇਟਲੀ।
ਅੱਜ ਗੁਰੂ ਨਾਨਕ ਨੈਸ਼ਨਲ ਬੁਆਏ ਵਿੰਗ ਦੇ ਵਿੱਚ ਸਰਕਾਰ ਦੀਆਂ ਗਾਈਡਲਾਈਨ ਦੇ ਅਕੋਰਡਿੰਗ ਇੱਥੇ ਜੋ ਸਰਕਾਰ ਦੀ ਪਾਲਿਸੀਆਂ ਬਣੀਆਂ ਆ, ਪੰਜ ਪੰਜ ਮਰਲੇ ਜਗ੍ਹਾ ਨੀਡੀ ਲੋਕਾਂ ਨੂੰ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਉਹਨਾਂ ਨੂੰ ਦਿੱਤੀਆਂ ਜਾਣਗੀਆਂ ਅਤੇ ਪੈਨਸ਼ਨਾਂ ਦਾ ਅਤੇ ਵੱਖ ਵੱਖ ਤਰ੍ਹਾਂ ਦੇ ਕੈਂਪ ਇੱਥੇ ਲਾਏ ਗਏ ਆ, ਜਿਹਦੇ ਵਿੱਚ ਹਲਕਾ ਇੰਚਾਰਜ ਸਰਦਾਰ ਅਮਰਜੀਤ ਸਿੰਘ ਸਮਰਾ, ਡੀ ਸੀ ਸਾਹਿਬ, ਐਸ ਡੀ ਓ ਮੈਡਮ ਅਤੇ ਸਾਰੇ ਇੱਥੇ ਨਕੋਦਰ ਦੇ ਕੌਂਸਲਰ ਸਾਹਿਬਾਨ ਅਤੇ ਇਸ ਕਾਲਜ ਦੀ ਮੈਨੇਜਿੰਗ ਕਮੇਟੀ ਦੇ ਸਾਰੇ ਸੈਕਟਰੀ ਸਾਹਿਬ ਗੁਰਪ੍ਰੀਤ ਸਿੰਘ ਸੰਧੂ ਜੀ ਔਰ ਸਾਰੇ ਸਟ- ਸਟਾਫ ਨੇ ਇੱਥੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਅਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਇਸ ਜਿਹੜਾ ਕੈਂਪ ਦਾ ਲਾਭ ਜਿਹੜਾ ਉਠਾਓ, ਕਿਉਂਕਿ ਅੱਜ ਅਠਾਈ ਔਰ ਉਨੱਤੀ ਤਰੀਕ ਨੂੰ ਦੋ ਦੋ ਦਿਨ ਲਗਾਤਾਰ ਇਹ ਕੈਂਪ ਚੱਲੇਗਾ। ਜਿਹੜੇ ਵੀ ਜ਼ਰੂਰਤਮੰਦ ਲੋਕ ਹੈ, ਉਹਨਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਆ ਕੇ ਇੱਥੇ ਇਸ ਸਰਕਾਰ ਦੀ ਪਾਲਿਸੀ ਦਾ ਲਾਭ ਉਠਾਓ।
ਅੱਜ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਵਿਖੇ ਸਰਕਾਰ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਸ ਵਿੱਚ ਪੰਜ ਪੰਜ ਮਰਲੇ ਦੇ ਪਲਾਟ ਜਿਹੜੇ ਕਿ ਲੋੜਵੰਦ ਲੋਕਾਂ ਨੂੰ ਪ੍ਰੋਵਾਈਡ ਕਰਵਾਉਣ ਲਈ ਉਹ ਵਾਲੀ ਸਕੀਮ ਅਤੇ ਨਾਲ ਬੱਸ ਕਾਰਡ, ਪੈਨਸ਼ਨ ਸਕੀਮ, ਸਰਬੱਤ ਸਿਹਤ ਬੀਮਾ ਯੋਜਨਾ ਅਤੇ ਹੋਰ ਅਨੇਕ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾ ਇੱਥੇ ਪ੍ਰੋਵਾਈਡ ਕਰਵਾਈਆਂ ਗਈਆਂ। ਇਹ ਬੜਾ ਵਧੀਆ ਤਰੀਕੇ ਨਾਲ ਕੈਂਪ ਲਗਾਇਆ ਗਿਆ, ਜਿਹਦਾ ਉਦਘਾਟਨ ਸਾਡੇ ਡੀ ਸੀ ਸਾਹਿਬ ਨੇ ਕੀਤਾ ਅਤੇ ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ ਮੌਕੇ 'ਤੇ ਮੌਜੂਦ ਰਹੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਬੜਾ ਵਧੀਆ ਤਰੀਕੇ ਨਾਲ ਚੱਲਿਆ। ਅਤੇ ਸਾਡੇ ਹਲਕਾ ਇੰਚਾਰਜ ਸਰਦਾਰ ਅਮਰਜੀਤ ਸਿੰਘ ਸਮਰਾ ਜੀ ਵਿਸ਼ੇਸ਼ ਤੌਰ 'ਤੇ ਪਹੁੰਚੇ ਅਤੇ ਜਿਨ੍ਹਾਂ ਨੇ ਜੋ ਵੀ ਮੁਸ਼ਕਿਲਾਂ ਆਈਆਂ, ਉਹ ਵੀ ਅੱਗੇ ਵਾਸਤੇ ਉਹਨੂੰ ਹੱਲ ਕਰਨ ਵਾਸਤੇ, ਜਿੱਦਾਂ ਲੋਕਲ ਸਾਡੀਆਂ ਸਮੱਸਿਆ ਸੀ, ਉਹ ਵੀ ਡੀ ਸੀ ਸਾਹਿਬ ਨਾਲ ਡਿਸਕਸ ਕੀਤੀਆਂ ਅੱਜ ਅਤੇ ਸਾਡੇ ਸਮਰਾ ਸਾਹਿਬ ਨਾਲ ਡਿਸਕਸ ਕੀਤੀਆਂ ਕਿ ਲੋਕਾਂ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਆਪਾਂ ਦੇ ਸਕੀਏ, ਉਹ ਸਾਰੀਆਂ ਸਕੀਮਾਂ ਬਾਰੇ ਵੀ ਜਾਣੂ ਕਰਵਾਇਆ ਗਿਆ। ਸੋ ਮੈਂ ਅੱਜ ਇੱਥੇ ਆਏ ਜਿੰਨੇ ਵੀ ਪਤਵੰਤੇ ਸੱਜਣ, ਸਾਡੇ ਸ ਡੀਸੀ ਸਾਹਿਬ, ਸਮਰਾ ਸਾਹਿਬ, ਐਸਡੀਐਮ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ।